ਅੱਜ ਫੂਲਸ ਜ਼ਿਲ੍ਹਾ ਬਟਾਲਾ ਦੇ ਐਸਪੀ ਹੈੱਡ ਕੁਆਟਰ ਮੈਡਮ ਜਸਮਨਤ ਕੌਰ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਸਰਦੀਪ ਪਿੰਡ ਧਰਮਪੂਤਰ ਰੰਧਾਵਾ ਦੀ 3 ਚੰਕੂ ਵਿਖੇ ਸਰਦੀਪ ਪਿੰਡ ਦੇ ਮੋਦਬਰ ਆਗੂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਮੌਕੇ ਮੀਟਿੰਗ ਮੋਰਾਂ ਐਸਪੀ ਹੈੱਡ ਕੁਆਟਰ ਨੇ ਸੱਦੀ ਇਲਾਕੇ ਦੇ ਲੋਕਾਂ ਕੋਲੋਂ ਨਸ਼ੇ ਦੇ ਸਪਲਾਦਰਾਂ ਤੇ ਭੇੜੇ ਅਸਰ ਨੂੰ ਰੋਕਣ ਲਈ ਸਹਿਯੋਗ ਮੰਗਿਆ ਗਿਆ ਅਤੇ ਸਮਾਜ ਵਿੱਚ ਹੋਰ ਫੈਲੀਆਂ ਤ੍ਰੀਤੀਆਂ ਨੂੰ ਖਤਮ ਕਰਨ ਲਈ ਸੁਝਾਅ ਲੈ ਗਏ। ਇਲਾਕੇ ਦੇ ਲੋਕਾਂ ਨੇ ਫੀਸ ਲੱਗਾ ਜੋ ਉਹ ਪਰਾਲੇ ਦੇ ਫਲਾਗਾ ਕਰਦੇ ਹਨ ਕਿ ਇਸ ਤਰ੍ਹਾਂ ਮਿਗਨਾ ਕਰਨ ਲੱਗੇ ਵਿੱਚ ਅਪਰਾਧ ਘਟੇਗਾ ਤੇ ਜੋ ਨੌਜਵਾਨ ਹੁ ਤਰਾਹੇ ਪਏ ਹਨ ਉਹਦੇ ਰਸਤੇ ਪੈਣਗੇ ਇਸ ਮੁਕਤ ਪੱਤਰਕਾਰਾਂ ਨਾਲ ਗੱਲਬਾਤ ਕਰਨ ਐਸਪੀ ਹੱਦਕਵਰਤ ਮੈਡਮ ਜਸਮੰਤ ਕੌਰ ਨੇ ਦੱਸਿਆ ਕਿ ਉਸ ਦੇ ਅਧਿਕਾਰੀਆਂ ਦੇ ਦਿਸਾਂ ਦੇ ਦਿਸਾਂ ਉੱਪਰ ਜ਼ਿਲ੍ਹੇ ਦੇ ਵਸਵਕ ਥਾਣਿਆਂ ਅੰਦਰ ਪਿੰਡੇ ਪਿੰਡਾਂ ਵਿੱਚ ਅਤੇ ਇਤਿਹਾਸਕ ਦੌਰੇ ਦੌਰਾਨ ਉਸ ਨੇ ਮੋਤਬਰ ਆਗੂਆਂ ਨਾਲ ਮੀਟਿੰਗ ਕਰਕੇ ਮਾੜੇ ਅਫਰਾ ਬਾਰੇ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ ਤੇ ਜੋ ਕਿ ਉਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਉਦਾ ਤੁਰੰਤ ਹੱਲ ਕੀਤਾ ਜਾਂਦਾ ਹੈ ਉਹਨੇ ਦੱਸਿਆ ਕਿ ਜਿਸ ਤਰ੍ਹਾਂ ਹੁਣ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ ਤੇ ਜਾਂ ਜਿੰਨਾ ਲੋਕਾਂ ਕੋਲ ਫਸਤੀ ਪਿਆਰ ਹਨ ਉਹਨਾਂ ਨੇ ਜਮਾ ਕਰੋ ਅਤੇ ਜੋ ਲੋਕ ਉੱਧੋੜੇ ਹਨ ਜਾਂ ਜੋ ਨਕਸ਼ਾ ਵੇਚਦਾ ਹੈ ਉਸ ਬੰਦੇ ਉਹਨਾਂ ਨੂੰ ਜਾਗਰੂਕ ਕੀਤਾ ਹੈ ਬਿਊਰੋ ਰਿਪੋਰਟ ਅਲਪ ਜਬੂ ਗੱਲਬਾਤ ਅੱਜ ਚੌਂਕੀਂ ਚ ਆਪਣਾ ਧਰਮਕੋਟ ਚੌਂਕੀ ਲਾਵੇ ਚਾ ਐਸਪੀ ਹੈਡਕ quarter ਸਾਹਿਬ ਐਸਐਸਓ ਸਾਹਿਬ ਹੋਰ ਅਫਸਰ ਵੀ ਆਏ ਹੈ ਮੀਟਿੰਗ ਵਾਸਤੇ ਆਏ ਹੈ ਤਿੰਨ ਅਸਾਂ 12 ਪਿੰਡਾਂ 14 ਪਿੰਡਾਂ ਦੇ ਲੋਕ ਵੀ ਪੰਚ ਸਰਪੰਚ ਵੀ ਇੱਥੇ ਸੱਦੇ ਉਹਨਾਂ ਨੂੰ ਬੁਲਾਇਆ। ਉਹਨਾਂ ਸਾਰਿਆਂ ਨੇ ਇੱਕ ਨਸ਼ੇ ਦੇ ਸੰਬੰਧ ਚ ਲੋਕਾਂ ਨੂੰ ਅਵੇਅਰ ਕੀਤਾ ਤੇ ਉਹਨਾਂ ਨੂੰ ਸਮਝਾਇਆ ਵੀ ਕੋਈ ਗਲਤ ਕੰਮ ਕਰਦਾ ਹੋਇਆ ਅਸਰੇ ਦੇ ਮੁਤਾਬਕ ਮਾਰਕਿਫੀਸ਼ਨ ਲੋਕਾਂ ਨੂੰ ਅਵੇਅਰ ਕੀਤਾ ਵੀ ਤੁਸੀਂ ਜੇ ਕਿਤੇ ਪਤਾ ਲੱਗਦਾ ਤੁਸੀਂ ਸਾਨੂੰ ਪੁਲਿਸ ਨੂੰ ਦੱਸੋ ਸਾਡਾ ਸਿਓਕ ਮੰਗਿਆ ਸਾਡਾ ਲੋਕਾਂ ਦਾ। ਵੋਟਾਂ ਵੱਲੋਂ ਵੀ ਉਹਨਾਂ ਨੇ ਅਵੇਅਰ ਕੀਤਾ ਵੀ ਸਾਰੇ ਹਰ ਬੰਦਾ ਆਪਣੀ ਵੋਟ ਜ਼ਿੰਮੇਵਾਰੀ ਨਾਲ ਟਾਈਮ ਨਾਲ ਆਪਣੀ ਪੁੱਗਤਾਵੇ। ਦੇ ਜੀ ਵਾਦਾ ਕੀਤਾ ਫਿਰ ਪੂਕਤਾਵਾਂਗੇ ਜੀ ਤੁਹਾਡੇ ਕੋਲ ਜਿਹੜੇ ਸੋ ਜਿਹੜੇ ਹਾਂ ਦੇ ਸੁਝਾਅ ਤੇ ਉਹਨਾਂ ਦੇ ਸੇ ਕੋਈ ਜਦ ਮੇਰਾ ਉਹਨਾਂ ਨਾਲ ਕਿਹਾ ਵੀ ਰਲ ਮਿਲ ਕੇ ਰਹੋ ਪੁਲਿਸ ਨੂੰ ਸਹਿਯੋਗ ਦਿਓ ਸਮਾਜ ਦੇ ਵਿੱਚ ਰਲ ਮਿਲ ਕੇ ਰਹੋ ਤੇ ਆਪਣਾ ਕੰਮ ਕਰੋ ਆਪਣਾ ਕਾਰੋਬਾਰ ਕਰੋ ਚੰਗੇ ਕੰਮ ਕਰੋ ਬੱਚਿਆਂ ਨੂੰ ਨਸ਼ਿਆਂ ਤੋਂ ਹਟਾਓ ਅਸਲ ਹਸਲਿਆਰਾਂ ਨੂੰ ਸਮਝਾਓ ਜੇ ਹੈਗੇ ਆ ਤੂੰ ਜਮਾ ਕਰਾਂ ਪੁਲਿਸ ਮਦਦ ਕਰੇਗੀ ਉਹਨਾਂ ਦੀ ਜੀ ਤੁਹਾਡੀ ਮੀਟਿੰਗ ਹੋਈ ਆ ਅਰਗਾਨੀ ਨਾਲ ਸਭ ਤੋਂ ਪਹਿਲਾਂ ਅਸੀਂ ਗੁਰੂ ਸਾਹਿਬ ਜੀ ਦੇ ਫਤੇ ਬਲੋਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤੇ ਜੋ ਬਟਾਲਾ ਸਾਹਿਬੋਂ ਐਸਐਸਪੀ ਆਏ ਨੇ ਡੇਰਾ ਬਾਬਾ ਨਾਨਕ ਐਸਐਸਓ ਸਾਰੇ ਪੁਲਿਸ ਨੂੰ ਬਹੁਤ ਵਧੀਆ ਸੰਯੋਗ ਮਿਲ ਰਿਹਾ ਜੋ ਲਕਸ਼ਮਣ ਬਾਰੇ ਉਹਨਾਂ ਸਾਡੇ ਨਾਲ ਮੀਟਿੰਗ ਵੀ ਰੱਖੀ ਹੋਈ ਹੈ ਤੁਹਾਨੂੰ ਤੰਗੀ ਪੇਸੀ ਡਰੋਨ ਜਾਂ ਹੋਰ ਤਰ੍ਹਾਂ ਦੀ ਕੋਈ ਸਮੱਸਿਆ ਹੈ ਤੇ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਅਸੀਂ ਢੱਡੀ ਮਦਦ ਕਰਾਂਗੇ ਬਹੁਤ ਵਧੀਆ ਸਾਡਾ ਪੁਲਿਸ ਦਾ ਇਸ ਡੇਰਾ ਬਾਬਾ ਨਾਨਕ ਬਲਟ ਤੋਂ ਸੰਯੋਗ ਮਿਲ ਰਿਹਾ ਤੇ ਅਸੀਂ ਇਹਨਾਂ ਦੇ ਧੰਨਵਾਦੀ ਆ ਜੇ ਕੋਈ ਥੋੜੀ ਬਹੁਤੀ ਕਮੀ ਹੋਈ ਤੇ ਇਹ ਸਾਡੇ ਨਾਲ ਉਹ ਕੇ ਪੂਰਾ ਸਹਿਯੋਗ ਦੇਣਗੇ ਅਸੀਂ ਇਹਨਾਂ ਦੇ ਦਿਲੋਂ ਧੰਨਵਾਦੀ ਆਏ ਹੋਏ ਬਹੁਤ ਬਿਰ ਸੱਜਣਾ ਨੇ ਸਾਰਿਆਂ ਨੇ ਆਪੋ ਆਪਣੀਆਂ ਉਹਨਾਂ ਦੇ ਨਾਲ ਵਿਚਾਰਾਂ ਕੀਤੀਆਂ ਨੇ ਉਹਨਾਂ ਦਾ ਜਿਹੜੀਆਂ ਵਿਚਾਰਾ ਕਰਕੇ ਤੁਸੀਂ ਸੁਝਾ ਦਿੱਤੇ ਆ ਕਿਹੜੇ ਕਿਹੜੇ ਦਿੱਤੇ ਨੇ ਇਹ ਸਾਡੀ ਜਿਆਦਾ ਮੇਨ ਮੁੱਦੇ ਇਹ ਹੋਈ ਸੀ ਜਿਹੜਾ ਕੈਮੀਕਲ ਹੋ ਰਿਹਾ ਨਕਲੀ ਵੈਪਨ ਲੋਕਾਂ ਨੇ ਰੱਖੇ ਹੋਏ ਨੇ ਇਹਨਾਂ ਦੇ ਕਾਰਨ ਜਾਂ ਹੋਰ ਵੀ ਇਦਾਂ ਦੀ ਸਮੱਸਿਆ ਸੀ ਉਹ ਸਾਡੇ ਸਾਰੇ ਜ਼ਿੰਮੇਵਾਰ ਵੀਰਾਂ ਨੇ ਜੋ ਇਹਨਾਂ ਨਾਲ ਵਿਚਾਰ ਸਾਂਝੇ ਕੀਤੇ ਆ ਤੇ ਪੁਲਿਸ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਕਿ ਇਹਦਾ ਮਸਲਾ ਹਲ ਜ਼ਰੂਰ ਹੋਵੇਗਾ ਹਰ ਤਰ੍ਹਾਂ ਦਾ ਸਾਨੂੰ ਸਹਿਯੋਗ ਮਿਲ ਰਿਹਾ ਹਾਂਜੀ ਮੈਡਮ ਜਿਹੜੀ ਅੱਜ ਮੀਟਿੰਗ ਰੱਖੀ ਗਈ ਆ ਆਪਣਾ ਧਰਮ ਖੱਟ ਚੌਂਕ 'ਚ ਇਸ ਬੰਦ 'ਚ ਰੱਖੀ ਗਈ ਇਹ ਤਾਂ ਸਾਡੇ ਜ਼ਿਲ੍ਹੇ ਵੱਲੋਂ ਹੀ ਹੁੰਦਾ ਵਾ ਕਿ ਇੱਕ ਦਿਹਾਤੀ ਦੌਰਾ ਹੁੰਦਾ ਵਾ ਹਰ ਥਾਣੇ ਦੇ ਵਿੱਚ ਸੀਨੀਅਰ ਆਫੀਸਰਾਂ ਵੱਲੋਂ ਦਿਹਾਤੀ ਦੌਰਾ ਕੀਤਾ ਜਾਂਦਾ ਵਾ ਉਹਦੇ ਵਿੱਚ ਕਿ ਵਕਤ-ਵਕਤ ਪਿੰਡਾਂ ਦੇ ਜਿਹੜੇ ਮੋਤਵਾਰ ਬੰਦੇ ਆ ਉਹਨਾਂ ਨੂੰ ਅਸੀਂ ਬੁਲਾ ਕੇ ਤੇ ਜਿਹੜੇ ਵੀ ਕੋਈ ਮਾੜੇ ਅਨਸਰ ਹੁੰਦੇ ਆ ਉਹਨਾਂ ਬਾਰੇ ਜਾਣਕਾਰੀ ਹੀ ਹਾਸਲ ਕਰਦੇ ਆ ਔਰ ਜੇ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਆ ਉਹਦੇ ਬਾਰੇ ਉਹ ਸਾਡੇ ਨਾਲ ਸਾਂਝੀ ਕਰਦੇ ਆ ਤਾਂ ਜੋ ਕੋਈ ਉਸ ਪ੍ਰੋਬਲਮ ਦਾ ਹੀ ਸੋਲਵ ਕਰ ਸਕੀਏ ਬਾਕੀ ਇਹ ਜਿਹੜਾ ਕਿ ਜਿਹੜੇ ਜਿੰਨੇ ਵੀ ਜਿਸ ਤਰ੍ਹਾਂ ਪੀਓ ਹੋਗੇ ਜਿਹੜੇ ਕਿ ਨਸ਼ਾ ਕਰਦੇ ਆ ਉਹਨਾਂ ਬਾਰੇ ਅਵੇਅਰ ਕੀਤਾ ਵਾ ਜਿਹੜੇ ਕੁਝ ਹੁੰਦੇ ਆ ਕਿ ਜਿਨ੍ਹਾਂ ਨੇ ਵੈਪਨ ਹ ਹਲੈਕਸ਼ਨ ਦੇ ਦਿਨਾਂ ਵਿੱਚ ਵੈਪਨ ਜਿਹੜਾ ਜਮ੍ਹਾਂ ਹੋ ਰਿਹਾ ਵਾ ਉਹਦੇ ਬਾਰੇ ਉਹਨਾਂ ਨੂੰ ਕਿਹਾ ਕਿ ਜੇ ਕੋਈ ਤੁਹਾਡੇ ਪਿੰਡ ਦਾ ਵਿੱਚ ਵੈਪਨ ਕਿਸੇ ਕੋਲ ਹੈਗਾ ਤਾਂ ਉਹ ਲੈਕਸ਼ਨ ਦੇ ਕਰਕੇ ਜਮ੍ਹਾਂ ਕਰਵਾ ਦੇਣਾ ਤੇ ਜਿਹੜਾ ਕੋ ਦੋ ਨੰਬਰ ਦਾ ਵੈਪਨ ਵੀ ਕੋਈ ਹੈਗਾ ਉਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ ਮੈਡਮ ਇੱਕ ਨਾ ਮੂੰਹ ਬਣ ਕੇ ਕਾਫੀ ਲੋਕ ਜਿਹੜੇ ਘੁੰਮਦੇ ਨੇ ਪੁਲਿਸ ਚੋਂ ਕਿ ਨਾਕੇ ਵੀ ਲੱਗੇ ਹੁੰਦੇ ਆ ਸਿਰ ਹੁਣ ਅੱਖਾਂ ਦੇਖਦੀਆਂ ਕੋਈ ਨਹੀਂ ਜਾਂਦਾ ਉੱਤੇ ਕੋਈ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲ ਦੇਖੋ ਜਿੱਦੋਂ ਵੀ ਨਾਕੇ ਸਾਡੇ ਲੱਗਦੇ ਆਗੇ ਅਸੀਂ ਜਿੰਨੇ ਵੀ ਵੀਹਿਕਲ ਕੋਈ ਲੰਘਦੇ ਆਗੇ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜਿੱਦੇ ਉਹਨਾਂ ਦੇ ਮੋਦੇ ਬੰਨੇ ਹੋਿੰਦੇ ਆ ਤਾਂ ਉਹਨਾਂ ਦਾ ਹੀ ਰਮਾਲ ਜ਼ਰੂਰ ਲਵਾ ਕੇ ਉਹਨੂੰ ਚੈੱਕ ਕਰਦੇ ਆ ਬੰਦੇ ਨੂੰ ਸਾਡੇ ਸਾਰੇ ਐਸਐਚਓ ਕੋਲ ਔਰ ਚੌਂਕੀ ਇੰਚਾਰਜਾ ਕੋਲ ਪਾਇਸਾ ਜਿਹੜਾ ਕਿ ਪਾਇਸ ਐਪ ਨੂੰ ਉਹਨੂੰ ਫੋਟੋ ਖਿੱਚ ਕੇ ਉਹਨੂੰ ਕਲਿੱਕ ਕਰਦੇ ਦੇਖਦੇ ਆ ਕਿ ਬੰਦਾ ਕ੍ਰਿਮੀਨਲ ਆ ਜਾਣੇ ਕਿ ਮੈਡਮ ਜਿਹੜੇ ਸੁਝਾਅ ਮੰਗੇਗੇ ਤੁਹਾਡੇ ਨੂੰ ਮਤਲਬ ਉਹਨਾਂ ਤੇ ਕੋਈ ਨਾ ਕੋਈ ਹੋਏਗਾ ਐਕਸ਼ਨ ਜਿਹੜੇ ਪਿੰਡ ਵਾਲੇ ਕੋ ਜਿਹੜੇ ਤੇ ਉਹਨਾਂ ਨੇ ਸੁਝਾਅ ਦਿੱਤੇ ਉਹ ਅਸੀਂ ਆਪਣੇ ਜ਼ਰੂਰ ਲਿਖ ਕੇ ਭੇਜਿਆ ਜਾਊਗਾ ਜੀ ਜੋ-ਜੋ ਵੀ ਉਹਨਾਂ ਨੇ ਸੁਝਾਅ ਦਿੱਤੇ